ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ KCGC TV ਤੇ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਖਾਲਸਾ ਕਾਲਜ ਦਾ ਖੇਤੀਬਾੜੀ ਵਿਭਾਗ ਜਿਹੜਾ ਹੈ, ਉਹ ਆਰਗੈਨਿਕ ਖੇਤੀ, ਖਾਸ ਕਰਕੇ ਗੰਨੇ ਦੀ ਆਰਗੈਨਿਕ ਖੇਤੀ ਨੂੰ ਜਿਹੜਾ ਬਹੁਤ ਪ੍ਰਮੋਟ ਕਰਦਾ ਹੈ। ਪਰ ਗੰਨੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਸੀਜ਼ਨ ਦੇ ਅਨੁਸਾਰ ਆਉਂਦੀਆਂ ਨੇ, ਜਿਨ੍ਹਾਂ ਦਾ ਹੱਲ ਜਿਹੜਾ ਵਾ ਥੋੜਾ ਮੁਸ਼ਕਲ ਵੀ ਹੁੰਦਾ ਹੈ। ਸੋ ਸਾਡੇ ਕੋਲ ਇਸ ਵਕਤ ਖੇਤੀਬਾੜੀ ਮਾਹਰ, ਗੰਨੇ ਦੇ ਜਿਹੜੇ ਮਾਹਰ ਨੇ, ਉਹ ਮੌਜੂਦ ਨੇ। ਮੇਰੀ ਮੁਰਾਦ ਡਾਕਟਰ ਆਰਪੀ ਸਿੰਘ ਤੋਂ। ਡਾਕਟਰ ਆਰਪੀ ਸਿੰਘ ਨਾਲ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਲੈ ਕੇ ਆਏ ਹਾਂ। ਸੋ ਅੱਜ ਅਸੀਂ ਜਿਹੜੀ ਖਾਸ ਗੱਲਬਾਤ ਕਰਾਂਗੇ, ਉਹ ਗੰਨੇ ਬਾਰੇ ਤੇ ਗੰਨੇ ਦੇ ਵਿੱਚ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੇ ਇਹਨਾਂ ਦੇ ਰੋਕਥਾਮ ਬਾਰੇ ਕਰਾਂਗੇ। ਸਭ ਤੋਂ ਪਹਿਲਾਂ ਸਰ, ਸਵਾਗਤ ਹੈ ਤੁਹਾਡਾ KCGC TV ਤੇ। ਸਰ, ਗੰਨੇ ਦਾ ਮੌਸਮ ਚੱਲ ਰਿਹਾ ਹੈ ਤੇ ਸਭ ਤੋਂ ਪਹਿਲਾਂ ਤੇ ਅਸੀਂ ਜਾਣਾਂਗੇ ਕਿ ਗੰਨੇ ਦੀ ਆਰਗੈਨਿਕ ਖੇਤੀ ਜਿਹੜੀ ਖਾਲਸਾ ਕਾਲਜ ਵਿੱਚ ਹੋ ਰਹੀ ਹੈ, ਉਹਦੀ ਖਾਸੀਅਤ ਕੀ ਹੈ?
ਸਤਿ ਸ਼੍ਰੀ ਅਕਾਲ ਮੈਡਮ, KCG ਵੱਲੋਂ ਆਪ ਜੀ ਦਾ ਧੰਨਵਾਦ। ਆਪ ਜੀ ਨੇ ਜਿਹੜੇ ਗੰਨੇ ਬਾਰੇ ਸਵਾਲ ਕੀਤਾ, ਆਰਗੈਨਿਕ ਸਵਾਲ ਕੀਤਾ ਵੀ ਗੰਨੇ ਦੇ ਵਿੱਚ ਆਰਗੈਨਿਕ ਦਾ ਬੜਾ ਰੋਲ ਆ ਖਾਲਸਾ ਕਾਲਜ ਦੇ ਵਿੱਚ। ਖਾਲਸਾ ਕਾਲਜ ਦੇ ਵਿੱਚ ਇੱਕ ਲੈਬ ਐਸਟੈਬਲਿਸ਼ ਕੀਤੀ ਗਈ ਆ 2015 ਦੇ ਵਿੱਚ। ਉਹਦੇ ਵਿੱਚ ਮਿੱਤਰ ਕੀੜੇ ਤਿਆਰ ਕਰਕੇ ਆਰਗੈਨਿਕ ਵੱਖ-ਵੱਖ ਖੰਡ ਮਿੱਲਾਂ ਨੂੰ ਇਹ ਕੀੜੇ ਤਿਆਰ ਕਰਕੇ ਦਿੱਤੇ ਜਾਂਦੇ ਹਨ।
ਸਰ, ਜਿੱਦਾਂ ਤੁਸੀਂ ਖਾਸ ਤਰ੍ਹਾਂ ਦੇ ਕੀੜਿਆਂ ਦਾ ਜ਼ਿਕਰ ਕੀਤਾ ਵਾ ਵੀ ਜਿਹੜੇ ਆਰਗੈਨਿਕ ਖੇਤੀ ਤੇ ਬਿਮਾਰੀਆਂ ਦੀ, ਗੰਨੇ ਦੀ ਰੋਕਥਾਮ ਲਈ ਤਿਆਰ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਗੰਨੇ ਦੀਆਂ ਬਿਮਾਰੀਆਂ ਦਾ ਜ਼ਿਕਰ ਕਰ ਲੈਂਦੇ ਹਾਂ ਕਿ ਕਿੱਦਾਂ ਦੀ ਬਿਮਾਰੀ ਜਿਹੜੀ ਹੈ ਗੰਨੇ ਨੂੰ ਜਿਹੜੀ ਹੈ ਲੱਗਦੀ ਹੈ ਤੇ ਉਹਨਾਂ ਦੀ ਰੋਕਥਾਮ ਦੇ ਲਈ ਕਿਵੇਂ ਕਿਵੇਂ ਦੀਆਂ ਜਿਹੜੀਆਂ ਦਵਾਈਆਂ ਮਾਰਕੀਟ ਵਿੱਚ ਮੌਜੂਦ ਨੇ, ਤੇ ਉਸ ਤੋਂ ਬਾਅਦ ਆਪਾਂ ਇਹ ਗੱਲ ਕਰਾਂਗੇ ਕਿ ਜਿਹੜਾ ਤੁਸੀਂ ਕੀੜਾ ਤਿਆਰ ਕਰਦੇ ਹੋ, ਉਹ ਕਿੱਦਾਂ ਵੱਖਰਾ ਹੈ। ਸਭ ਤੋਂ ਪਹਿਲਾਂ ਗੰਨੇ ਦੀਆਂ ਬਿਮਾਰੀਆਂ ਬਾਰੇ ਆਪਾਂ ਚਾਹਾਂਗੇ ਕਿ ਸਾਨੂੰ ਕੁਝ ਦੱਸ ਦਿੱਤਾ ਜਾਵੇ।
ਮੈਡਮ, ਜਦੋਂ ਅਸੀਂ ਗੰਨਾ ਲਾਉਂਦੇ ਹਾਂ, ਗੰਨਾ ਲਾਉਣ ਤੋਂ ਹੀ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਹਨ। ਪਹਿਲਾਂ ਸਿਉਂਕ ਦਾ ਅਟੈਕ ਹੁੰਦਾ ਹੈ, ਫਿਰ ਅਰਲੀ ਸ਼ੂਟ ਬੋਰਰ ਹੁੰਦਾ ਹੈ, ਫਿਰ ਸਟਾਕ ਬੋਰਰ ਹੁੰਦਾ ਹੈ, ਫਿਰ Stalk borer, top borer, stem borer, black bug ਪੈਂਦੀ ਹੈ, ਰੈੱਡ ਰੋਟ ਪੈਂਦੀ ਹੈ, ਇਸ ਤਰ੍ਹਾਂ ਦੀਆਂ ਬਿਮਾਰੀਆਂ ਪੈਂਦੀਆਂ ਹਨ।
ਸਰ, ਜਿੱਦਾਂ ਤੁਸੀਂ ਬਹੁਤ ਸਾਰੀਆਂ ਗੰਨੇ ਦੀਆਂ ਬਿਮਾਰੀਆਂ ਦਾ ਜ਼ਿਕਰ ਕੀਤਾ ਕਿ ਵੀ ਇਹ ਲੱਗਦੇ ਸਾਰ ਹੀ ਇਹ ਸ਼ੁਰੂ ਹੋ ਜਾਂਦੀਆਂ ਨੇ, ਸੋ ਇਹਨਾਂ ਦੀ ਰੋਕਥਾਮ ਦੇ ਲਈ ਕੋਈ ਲਾਈਕ ਪੈਸਟੀਸਾਈਡ ਜਾਂ ਕੋਈ ਹੋਰ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਮਾਰਕੀਟ ਵਿੱਚ ਅਵੇਲੇਬਲ ਹੁੰਦੀਆਂ ਨੇ?
ਜਦੋਂ ਗੰਨੇ ਦੀ ਬਿਜਾਈ ਹੁੰਦੀ ਹੈ, ਉਹਦੇ ਵਿੱਚ ਸਿਉਂਕ ਪੈਂਦੀ ਹੈ। ਸਿਉਂਕ ਦੇ ਲਈ ਕੈਮੀਕਲ ਦਵਾਈਆਂ ਪਾਈਆਂ ਜਾਂਦੀਆਂ ਹਨ। ਫਿਰ ਜਦੋਂ ਗੰਨਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਹੈ, ਅਪ੍ਰੈਲ ਮਹੀਨੇ ਦੇ ਵਿੱਚ ਚਲੇ ਜਾਂਦਾ ਹੈ, ਫਿਰ ਉਹਨਾਂ ਕਈ ਬਿਮਾਰੀਆਂ ਇਹੋ ਜਿਹੀਆਂ ਉਹਨਾਂ ਦਾ ਕੈਮੀਕਲ ਕੰਟਰੋਲ ਨਹੀਂ ਹੁੰਦਾ। ਉਸ ਦੇ ਲਈ ਅਸੀਂ ਇਸ ਲੈਬ, ਬਾਇਓ ਕੰਟਰੋਲ ਲੈਬ ਦੇ ਵਿੱਚ ਕੀੜੇ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਯਾਨੀ ਕਿ ਉਹ ਕੌਰਸੇਰਾ ਸਫੈਲੋਨਿਕਾ ਤਿਆਰ ਕੀਤਾ ਜਾਂਦਾ ਹੈ, ਉਹਨੂੰ 35 ਤੋਂ 45 ਦਿਨ ਲੱਗਦੇ ਹਨ। ਫਿਰ ਉਸ ਤੋਂ ਉਸ ਦੇ ਐਗ ਲੈ ਕੇ 0 ਡਿਗਰੀ ਟੈਂਪਰੇਚਰ ਤੇ ਰੱਖ ਕੇ ਉਹਨਾਂ ਨੂੰ ਕਾਰਡ ਬਣਾਏ ਜਾਂਦੇ ਹਨ। ਕਾਰਡ ਇਸ ਤਰ੍ਹਾਂ ਦੇ ਹੁੰਦੇ ਹਨ, ਇਸ ਤਰ੍ਹਾਂ ਦੇ ਕਾਰਡ ਬਣਾਏ ਜਾਂਦੇ ਹਨ। ਕਾਰਡ ਬਣਾ ਕੇ ਫਿਰ ਇਹਨਾਂ ਨੂੰ ਯਾਨੀ ਕਿ ਜਦੋਂ ਇਹ ਬਲੈਕ ਰੰਗ ਦੇ ਹੋ ਜਾਂਦੇ ਹਨ, ਇਹਨੂੰ ਫੁੱਲ ਤਿਆਰ ਹੋ ਜਾਂਦਾ ਕਾਰਡ, ਫਿਰ ਇਸ ਨੂੰ ਅਸੀਂ ਫੀਲਡ ਵਾਸਤੇ ਤਿਆਰ ਹੋ ਜਾਂਦੇ ਹਨ।
ਜੀ, ਇਹਨਾਂ ਕਾਰਡਾਂ ਦੀ ਖਾਸੀਅਤ ਕੀ ਹੈ ਸਰ?
ਇਹ ਮੈਡਮ ਜਿਹੜਾ ਖਾਲਸਾ ਕਾਲਜ ਦੇ ਵਿੱਚ ਇੱਕ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਪਹਿਲੀ ਲੈਬ ਹੈ ਜਿਹੜੀ ਤਿਆਰ ਕੀਤੀ ਗਿਆ ਹੈ। ਇਹ ਯਾਨੀ ਕਿ ਪੰਜਾਬ ਦੀਆਂ ਸਾਰੀਆਂ ਮਿੱਲਾਂ ਦੇ ਵਿੱਚ ਇਹ ਕਾਰਡ ਸਪਲਾਈ ਕੀਤੇ ਜਾਂਦੇ ਹਨ। ਪਹਿਲਾਂ ਮਿੱਲਾਂ ਆਪਣੀਆਂ ਡਿਮਾਂਡ ਦਿੰਦੀਆਂ ਹਨ, ਸਾਨੂੰ 100 ਏਕੜ ਦੇ ਚਾਹੀਦੇ, ਸਾਨੂੰ 200 ਏਕੜ ਦੇ ਚਾਹੀਦੇ ਹਨ। ਫਿਰ ਅਸੀਂ ਉਸ ਡਿਮਾਂਡ ਦੇ ਮੁਤਾਬਕ ਅਸੀਂ ਤਿਆਰ ਕਰਦੇ ਹਾਂ, ਤਿਆਰ ਕਰਕੇ ਮਿੱਲਾਂ ਦੇ ਵਿੱਚ ਅਸੀਂ ਸਪਲਾਈ ਦਿੰਦੇ ਹਾਂ।
ਨਹੀਂ, ਇਹ ਵਰਕ ਕਿੱਦਾਂ ਕਰਦੇ ਨੇ ਗੰਨੇ ਦੇ ਵਿੱਚ? ਗੰਨੇ ਦੀਆਂ ਬਿਮਾਰੀਆਂ ਨੂੰ ਰੋਕਣ ਦੇ ਲਈ ਇਹ ਕਿੱਦਾਂ ਕੰਮ ਕਰਦੇ?
ਗੰਨੇ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਅਰਲੀ ਸ਼ੂਟ ਬੋਰਰ ਲੱਗਦਾ ਹੈ, ਉਸ ਵਾਸਤੇ ਫਿਰ ਸਟੈਮ ਬੋਰਰ ਲੱਗਦਾ ਹੈ, ਫਿਰ ਟੌਪ ਬੋਰਰ ਲੱਗਦਾ ਹੈ। ਉਹਦੇ ਵਾਸਤੇ ਕੋਈ ਕੈਮੀਕਲ ਯਾਨੀ ਕਿ ਲਾਹੇਵੰਦ ਨਹੀਂ ਹੈ। ਇਹ ਉਹ ਕੀੜੇ ਤਿਆਰ ਕਰਕੇ ਫਿਰ ਅਸੀਂ ਗੰਨੇ ਦੇ ਵਿੱਚ ਲਾਏ ਜਾਂਦੇ ਹਨ।
ਓਕੇ, ਇਹ ਮਤਲਬ ਖਾਸ ਤਰ੍ਹਾਂ ਦਾ ਜਿਹੜਾ ਕੀੜਾ ਹੈ ਵੀ ਜਿਹੜਾ ਗੰਨੇ ਦੇ ਵਿੱਚ ਬਿਮਾਰੀ ਨੂੰ ਰੋਕਦਾ ਹੈ।
ਹਾਂਜੀ।
ਕੀੜਾ ਮਤਲਬ ਇਹਨੂੰ ਅਸੀਂ ਮਿੱਤਰ ਕੀੜਾ ਤੇ ਇਹ ਜਿਹੜੀ ਲੈਬ ਹੈ, ਇਹ ਸਾਡੇ ਖਾਲਸਾ ਕਾਲਜ ਦੇ ਵਿੱਚ ਹੀ ਹੈ ਕਿ ਹੋਰ ਵੀ ਪੰਜਾਬ ਦੇ ਵਿੱਚ ਲੈਬ?
ਮਿੱਤਰ ਕੀੜੇ ਕਹਿੰਦੇ ਹਾਂ। ਖਾਲਸਾ ਕਾਲਜ ਦੇ ਵਿੱਚ ਹੈ। ਇਹ ਲੈਬ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਹੈ। ਯਾਨੀ ਕਿ ਇਹ ਮਿਲ ਦੇ ਵਿੱਚੋਂ, ਲੈਬ ਦੇ ਵਿੱਚੋਂ ਤਿਆਰ ਕਰਕੇ ਕੀੜੇ ਜਿਵੇਂ ਅਜਨਾਲਾ sugar mill, Batala sugar mill, Chadha sugar mill, Mukerian sugar mill, Dasuya sugar mill, ਉਹਦੇ ਫਾਜ਼ਿਲਕਾ ਸ਼ੂਗਰ ਮਿਲ ਦੇ ਵਿੱਚ ਇਹ ਕੀੜੇ ਭੇਜੇ ਜਾਂਦੇ ਹਨ।
ਜੀ, ਤੇ ਕਿੰਨੇ ਕੁ ਦਿਨ ਲੱਗਦੇ ਨੇ ਇਹਨਾਂ ਨੂੰ ਤਿਆਰ ਹੋਣ ਵਿੱਚ?
ਤਿਆਰ ਕਰਨ ਲੱਗਣਾ ਸਭ ਤੋਂ ਪਹਿਲਾਂ ਕੌਰਸੇਰਾ ਸਫੈਲੋਨਿਕਾ ਤਿਆਰ ਕੀਤਾ ਜਾਂਦਾ ਹੈ। ਇਹਨੂੰ 35 ਤੋਂ 45 ਦਿਨ ਲੱਗਦੇ ਹਨ। ਇਸ ਤੋਂ ਇਸ ਦੇ ਐਗ ਲੈ ਕੇ ਫਿਰ ਯਾਨੀ ਕਿ ਇੱਕ ਟ੍ਰਾਈਕੋਗ੍ਰਾਮਾ ਕਿਲੋਨਸ ਸਪੀਸੀ ਹੁੰਦੀ, ਇਹ ਤਿਆਰ ਕੀਤੀ ਜਾਂਦੀ ਹੈ। ਇਹਦੀਆਂ ਦੋ ਸਪੀਸੀਆਂ ਇਹ ਤਿਆਰ ਕਰਦੇ ਹਾਂ, ਟ੍ਰਾਈਕੋਗ੍ਰਾਮਾ ਕਿਲੋਨਸ ਤੇ ਟ੍ਰਾਈਕੋਗ੍ਰਾਮਾ ਜਪੋਨੀਕਮ ਤਿਆਰ ਕੀਤੀਆਂ ਜਾਂਦੀਆਂ ਹਨ।
ਇਹ ਅੱਡ ਅੱਡ, ਯਾਨੀ ਕਿ ਜਿਵੇਂ ਅਰਲੀ ਸ਼ੂਟ ਬੋਰਰ ਵਾਸਤੇ ਆ, ਉਹਦੇ ਵਾਸਤੇ ਟ੍ਰਾਈਕੋਗ੍ਰਾਮਾ ਕਿਲੋਨਸ ਤਿਆਰ ਕੀਤੀ ਜਾਂਦੀ ਹੈ। ਜਿਵੇਂ ਟੌਪ ਬੋਰਰ, ਉਹਦੇ ਵਾਸਤੇ ਟ੍ਰਾਈਕੋਗ੍ਰਾਮਾ ਜਪੋਨਿਕਮ ਤਿਆਰ ਕੀਤੀ ਜਾਂਦੀ ਹੈ।
ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਾਹਦੇ ਤੋਂ ਤੁਸੀਂ ਲੈਂਦੇ ਹੋ ਵੀ ਕਾਹਦੇ ਵਿੱਚ, ਮਤਲਬ ਆਪ ਬਣਾਉਂਦੇ ਹੋ, ਉਹਦੇ ਵਿੱਚ ਤੇ ਕਿਹੜੀਆਂ ਖਾਸ ਜਿਹੜੀਆਂ ਵਾ ਵੀ ਚੀਜ਼ਾਂ ਦੀ, ਕੈਮੀਕਲਸ ਦੀ ਜਾਂ ਕਿਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ?
ਸਭ ਤੋਂ ਪਹਿਲਾਂ ਮੈਡਮ, ਇੱਕ ਰੂਮ ਦੇ ਵਿੱਚ ਰੈਕ ਲਏ ਜਾਂਦੇ ਹਨ, ਰੈਕ ਦੇ ਵਿੱਚ ਬਾਕਸ ਲਏ ਜਾਂਦੇ ਹਨ। ਬਾਕਸ ਦੇ ਵਿੱਚ 2.5 ਕਿਲੋ ਜਵਾਰ ਪਾ ਕੇ, 0.5 ਸੀਸੀ ਐਗ ਪਾ ਕੇ 35 ਤੋਂ 45 ਦਿਨਾਂ ਬਾਅਦ ਉਸ ਕਮਰੇ ਦੀ ਹਿਊਮਿਡਿਟੀ 70 ਤੋਂ 80 ਰੱਖੀ ਜਾਂਦੀ ਹੈ। ਫਿਰ egg, larva, pupa, adult ਤਿਆਰ ਹੋ ਜਾਂਦੇ, ਫਿਰ ਉਹਨਾਂ ਦੀ ਕਲੈਕਸ਼ਨ ਕੀਤੀ ਜਾਂਦੀ ਹੈ ਬਾਕਸ ਦੇ ਵਿੱਚ ਤਿਆਰ ਕਰਕੇ, ਫਿਰ ਇਹਨਾਂ ਦੇ ਐਗ ਲਏ ਜਾਂਦੇ ਹਨ।
ਜੀ, ਤੇ ਕਾਫੀ ਔਖਾ ਪ੍ਰੋਸੈਸ ਹੁੰਦਾ ਹੈ ਬਣਾਉਣਾ?
ਇਹ ਮੈਡਮ, ਯਾਨੀ ਕਿ ਟੈਂਪਰੇਚਰ ਤੇ ਹਿਊਮਿਡਿਟੀ ਤੇ ਕੰਟਰੋਲ ਕਰਨਾ ਪੈਂਦਾ ਹੈ 24 ਆਵਰ।
ਓਕੇ, ਤੇ ਇਹ ਕਿੰਨਾ ਕੁ ਫਿਰ ਕੰਟਰੋਲ ਕਰ ਲੈਂਦਾ ਹੈ ਗੰਨੇ ਦੀਆਂ ਬਿਮਾਰੀਆਂ?
ਗੰਨੇ ਦੀਆਂ ਬਿਮਾਰੀਆਂ ਜਿਵੇਂ ਤੁਹਾਨੂੰ ਦੱਸਿਆ, early shoot borer, stalk borer, top borer, stem borer, pyrilla, ਉਹਨੂੰ ਯਾਨੀ ਕਿ 90% ਕੰਟਰੋਲ ਕਰ ਜਾਂਦਾ। ਉਹਦੇ ਨਾਲ ਜ਼ਿਮੀਂਦਾਰ ਦੀ ਯੀਲਡ ਵੱਧਦੀ ਹੈ, ਜ਼ਿਮੀਂਦਾਰ ਦਾ ਝਾੜ ਵੱਧਦਾ ਹੈ, ਨਾਲ ਹੀ ਜਿੰਨੀ ਸ਼ੂਗਰ ਮਿੱਲਾਂ ਉਹਨਾਂ ਦੀ ਗੰਨੇ ਦੀ ਰਿਕਵਰੀ ਵੱਧਦੀ ਹੈ, ਖੰਡ ਮਾਤਰਾ ਉਹਨਾਂ ਨੂੰ ਸ਼ੂਗਰ ਮਿੱਲਾਂ ਨੂੰ ਜ਼ਿਆਦਾ ਪ੍ਰੋਡਿਊਸ ਹੁੰਦੀ ਹੈ।
ਠੀਕ ਆ। ਤੇ ਇਹ ਕੀੜੇ ਕਿੰਨੀ ਕੁ ਤਰ੍ਹਾਂ ਦੇ ਹੁੰਦੇ ਆ?
ਇਹ ਕੀੜੇ ਮੈਡਮ, ਸਭ ਤੋਂ ਪਹਿਲਾਂ ਕੋਰਸਰਸ ਫੈਲੋਨਿਕਾ ਜਾਂ ਉਹਦਾ ਨਾਮ ਮੌਥ ਤਿਆਰ ਕੀਤੇ ਜਾਂਦੇ ਹਨ। ਉਹ ਤੋਂ ਅਗਾਂਹ ਹੀ ਸਪੀਸੀਆਂ ਤਿਆਰ ਕਰਦੇ ਹਾਂ, ਜਿਵੇਂ ਟ੍ਰਾਈਕੋਗ੍ਰਾਮਾ ਕਿਲੋਨਸ ਤੇ ਟ੍ਰਾਈਕੋਗ੍ਰਾਮਾ ਜਪੋਨਿਕਮ ਤਿਆਰ ਕੀਤੀ ਜਾਂਦੀ ਹੈ।
ਓਕੇ, ਤੇ ਇਹ ਸਾਰੇ ਦੇ ਸਾਰੇ ਸਿਰਫ ਗੰਨੇ ਵਾਸਤੇ ਜਾਂ ਹੋਰ ਵੀ ਕਿਸੇ ਫਸਲ ਦੇ ਵਿੱਚ ਵੀ ਕੰਮ ਕਰਦੇ ਆ ਇਹ?
ਇਹ ਫਸਲਾਂ ਦੇ ਵਿੱਚ ਗੰਨਾ, ਝੋਨਾ, ਮੱਕੀ ਤੇ ਕਪਾਹ ਵਾਸਤੇ ਤੇ ਸਬਜ਼ੀਆਂ ਵਾਸਤੇ, ਯਾਨੀ ਕਿ ਬਤਾਊਂ, ਟਮਾਟਰ, ਭਿੰਡੀ ਤੇ ਆਲੂਆਂ ਵਾਸਤੇ ਤਿਆਰ ਕੀਤੇ ਜਾਂਦੇ ਹਨ।
ਓਕੇ, ਤੇ ਤੁਸੀਂ ਇਹ ਲੋਕਾਂ ਨੂੰ ਅਗਾਂਹ ਬਣਾਉਣਾ ਵੀ ਸਿਖਾਉਂਦੇ ਹੋ ਜਾਂ ਸਿਰਫ ਇੱਥੇ ਸਾਡੀ ਲੈਬ ਦੇ ਵਿੱਚ ਬਣ ਕੇ ਅੱਗੇ ਅਸੀਂ ਦੇ ਦਿੱਤੇ ਜਾਂਦੇ ਨੇ?
ਮੈਡਮ, ਇੱਥੇ BSc agriculture, MSc agriculture, ਵੱਡੇ ਵੱਡੇ ਕਿਸਾਨ ਜ਼ਿਮੀਂਦਾਰ ਆਉਂਦੇ ਹਨ। ਅਸੀਂ ਕਿਸਾਨਾਂ ਵਾਸਤੇ ਬਾਹਰ ਸੈਮੀਨਾਰ ਵੀ ਲਗਾਏ ਜਾਂਦੇ, ਉੱਥੇ ਵੀ ਟ੍ਰੇਨਿੰਗ ਦਿੱਤੀ ਜਾਂਦੀ। ਇੱਥੇ ਜਿਹੜੇ BSc ਜਾਂ MSc ਕਰਦੇ ਬੱਚੇ, ਉਹਨਾਂ ਨੂੰ ਵੀ ਟ੍ਰੇਨਿੰਗ ਦਿੱਤੀ ਜਾਂਦੀ ਵੀ ਆਪਣੇ ਫੀਲਡ ਦੇ ਵਿੱਚ ਆਪਣੇ ਤਿਆਰ ਕੀਤੇ ਜਾਣ। ਤੇ ਵੈਸੇ ਇਹ ਬੜਾ ਯੂਨੀਕ ਕੰਮ ਹੈ। ਇਸ ਨੂੰ ਟੈਂਪਰੇਚਰ ਤੇ ਹਿਊਮਿਡਿਟੀ 24 ਆਵਰ ਕੰਟਰੋਲ ਕਰਨੀ ਬੜਾ ਸੀਰੀਅਸ ਕੰਮ ਹੈ।
ਸੀਰੀਅਸ ਕੰਮ ਹੈ ਵੀ, ਮਤਲਬ ਬਹੁਤ ਜ਼ਿਆਦਾ ਟ੍ਰੇਨਿੰਗ ਦੀ ਲੋੜ ਹੈ। ਸੋ ਬਹੁਤ ਵਧੀਆ ਜਾਣਕਾਰੀ ਜਿਹੜੀ ਹੈ ਸਰ ਨੇ ਸਾਨੂੰ ਦਿੱਤੀ ਹੈ। ਸਰ ਕਾਫੀ ਮਾਹਰ ਨੇ ਇਹਨਾਂ ਚੀਜ਼ਾਂ ਦੇ ਵਿੱਚ। ਅਸੀਂ ਅੱਗੇ ਵੀ ਸਰ ਨਾਲ ਕਾਫੀ ਸਾਰੇ ਮੁੱਦਿਆਂ ਤੇ ਗੱਲ ਕਰ ਚੁੱਕੇ ਹਾਂ। ਸੋ ਇਹ ਕੀੜਾ ਵਾਕਈ ਇੱਕ ਜੀਵ ਜਿਹੜਾ ਪੈਦਾ ਕਰਨਾ, ਉਹਨੂੰ ਬਣਾਉਣਾ ਲੈਬ ਦੇ ਵਿੱਚ ਬਹੁਤ ਕੰਮ ਔਖਾ ਹੁੰਦਾ ਹੈ। ਤੇ ਸਰ ਹੁਣੀ ਇਹ ਕੰਮ ਬਹੁਤ ਮਿਹਨਤ ਨਾਲ ਕਰ ਰਹੇ ਨੇ ਤੇ ਮੈਨੂੰ ਲੱਗਦਾ ਕਿ ਕਿਸਾਨਾਂ ਦੇ ਲਈ ਬਹੁਤ ਹੀ ਲਾਹੇਵੰਦ ਚੀਜ਼ ਹੈ, ਜਿਨ੍ਹਾਂ ਨੇ ਗੰਨੇ ਦੀ ਖਾਸ ਕਰਕੇ ਖੇਤੀ ਕੀਤੀ ਹੈ। ਸੋ ਤੁਸੀਂ ਵੀ ਜੇਕਰ ਆਪਣੇ ਗੰਨੇ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ ਖਾਲਸਾ ਕਾਲਜ ਦਾ ਖੇਤੀਬਾੜੀ ਵਿਭਾਗ ਤੇ ਸਰ ਹੁਣਾਂ ਨੂੰ ਜ਼ਰੂਰ ਮਿਲੋ। ਤੇ ਉਮੀਦ ਕਰਦੇ ਹਾਂ ਤਾਂ ਸਾਡੀ ਜਾਣਕਾਰੀ ਜਿਹੜੀ ਹੈ KCGC ਦੇ ਜ਼ਰੀਏ ਬਹੁਤ ਲਾਹੇਵੰਦ ਸਾਬਤ ਹੋਏਗੀ। ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ।